ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਤੁਹਾਡਾ ਸਾਰਿਆਂ ਦਾ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ ਅੱਜ ਰਾਤ ਦੀ ਪ੍ਰਾਰਥਨਾ ਸਭਾ ਦੇ ਵਿੱਚ। ਔਰ ਮੇਰਾ ਵਿਸ਼ਵਾਸ ਹੈ ਕਿ ਤੁਸੀਂ ਜਦੋਂ ਖੁਦਾ ਦੇ ਕਲਾਮ ਨੂੰ ਜਾਂ ਪ੍ਰਾਰਥਨਾ ਨੂੰ ਸੁਣੋਗੇ, ਤੁਸੀਂ ਗਹਿਰੇ ਭੇਦ ਨੂੰ ਪ੍ਰਭੂ ਦੇ ਨੂੰ ਜਾਣੋਗੇ। ਪਰਮੇਸ਼ਰ ਦੀ ਦਇਆ ਤੁਹਾਡੇ ਉੱਤੇ ਉਮੜੇਗੀ, ਪਰਮੇਸ਼ਰ ਦਾ ਫੇਵਰ ਆਏਗਾ ਤੁਹਾਡੇ ਉੱਤੇ, ਕਿਉਂਕਿ ਵਚਨ ਕਹਿੰਦਾ ਧੰਨ ਨੇ ਉਹ ਜੋ ਮੇਰੇ ਵਚਨ ਨੂੰ ਸੁਣਦੇ ਤੇ ਉਹਦੇ ਉੱਤੇ ਅਮਲ ਕਰਦੇ ਹਨ, ਉਹਦੇ ਉੱਤੇ ਚੱਲਦੇ ਹਨ। ਤੇ ਮੇਰਾ ਮਕਸਦ ਹਮੇਸ਼ਾ ਇਹ ਰਹਿੰਦਾ ਕਿ ਤੁਹਾਨੂੰ ਵਚਨ ਦੇ ਕੇ ਤੁਹਾਨੂੰ ਮੋਟੀਵੇਟ ਕਰਾਂ ਕਿ ਵਚਨ ਦੇ ਉੱਤੇ ਚੱਲੋ, ਕਿਉਂਕਿ ਵਚਨ ਤੁਸੀਂ ਸੁਣਦੇ ਹੋ, ਵਚਨ ਪੜ੍ਹਦੇ ਵੀ ਹੋ, ਅਗਰ ਵਚਨ ਦੇ ਉੱਤੇ ਚੱਲਦੇ ਨਹੀਂ, ਉਹਨੂੰ ਅਮਲ 'ਚ ਨਹੀਂ ਲਿਆਂਦੇ, ਤਾਂ ਤੁਹਾਡਾ ਵਚਨ ਪੜ੍ਹਨਾ ਤੇ ਸੁਣਨਾ ਬੇਕਾਰ ਹੈ। ਪੜ੍ਹਨਾ ਤੇ ਸੁਣਨਾ ਅੱਛੀ ਗੱਲ ਹੈ, ਪੜ੍ਹੋਗੇ ਤਾਂ ਤੁਹਾਨੂੰ ਸਮਝ ਆਏਗਾ, ਸੁਣੋਗੇ ਤਾਂ ਕੁਝ ਗੱਲਾਂ ਦੇ ਭੇਦ ਜਿਹੜੇ ਤੁਹਾਨੂੰ ਪਤਾ ਨਹੀਂ ਲੱਗਦੇ, ਉਹ ਸੁਣਨ ਨਾਲ ਹੀ ਭੇਦ ਸਮਝ ਆਉਂਦੇ ਨੇ, ਕਿਉਂਕਿ ਜੋ ਸੁਣਾਉਣ ਵਾਲਾ ਹੁੰਦਾ ਉਹ ਸਾਡੇ ਨਾਲੋਂ ਬੁੱਧੀਵਾਨ ਜ਼ਿਆਦਾ ਹੋ ਸਕਦਾ, ਉਹਨੂੰ ਪਰਮੇਸ਼ਰ ਨੇ ਜ਼ਿਆਦਾ ਬੁੱਧੀ ਦਿੱਤੀ ਹੁੰਦੀ ਹੈ। ਔਰ ਜਦੋਂ ਅਸੀਂ ਉਹਦੇ ਕੋਲ ਉਸ ਵਚਨ ਨੂੰ ਸੁਣਦੇ ਹਾਂ ਤਾਂ ਸਾਨੂੰ ਸਮਝ ਆਉਂਦਾ ਕਿ ਪਰਮੇਸ਼ਰ ਸਾਨੂੰ ਕੀ ਕਹਿ ਰਿਹਾ। ਇਸ ਲਈ ਵਚਨ ਨੂੰ ਸੁਣਨਾ, ਵਚਨ ਨੂੰ ਪੜ੍ਹਨਾ ਅੱਛੀ ਗੱਲ ਹੈ, ਉਹ ਤੋਂ ਵੀ ਅੱਛੀ ਗੱਲ ਹੈ ਵਚਨ ਦੇ ਉੱਤੇ ਚੱਲਣਾ, ਕਿਉਂਕਿ ਅੱਜ ਭੀੜਾਂ ਦੇ ਭੀੜ ਵਚਨ ਸੁਣ ਵੀ ਲੈਂਦੇ ਨੇ, ਵਚਨ ਪੜ੍ਹ ਵੀ ਲੈਂਦੇ ਨੇ, ਪਰ ਵਚਨ ਦੇ ਉੱਤੇ ਚੱਲਦੇ ਨਹੀਂ, ਵਚਨ ਨੂੰ ਅਮਲ ਉੱਤੇ ਨਹੀਂ ਲਿਆਂਦੇ। ਜਿੰਨਾ ਤੱਕ ਅਸੀਂ ਵਚਨ ਨੂੰ ਅਮਲ ਨਹੀਂ ਕਰਾਂਗੇ, ਆਪਣੇ ਜੀਵਨ ਵਿੱਚ ਇਸਤੇਮਾਲ ਨਹੀਂ ਕਰਾਂਗੇ, ਪਰਮੇਸ਼ਰ ਕਿਵੇਂ ਸਾਡੇ ਤੋਂ ਖੁਸ਼ ਹੋਏਗਾ? ਕਿਵੇਂ ਪਰਮੇਸ਼ਵਰ ਕਹੇਗਾ ਕਿ ਤੁਸੀਂ ਮੇਰੀ ਧੀਆਂ ਤੇ ਪੁੱਤ ਹੋ? ਕਿਉਂਕਿ ਜਦੋਂ ਪਰਮੇਸ਼ਰ ਨੂੰ ਸਾਡੇ ਜੀਵਨ ਦੇ ਵਿੱਚ ਫਲ ਹੀ ਨਹੀਂ ਦਿਖਣਗੇ, ਪਰਮੇਸ਼ਰ ਨੂੰ ਸਾਡੇ ਜੀਵਨ ਦੇ ਵਿੱਚ ਉਹ ਆਸ਼ਾ ਜਿਹੜੀ ਪ੍ਰਭੂ ਨੇ ਸਾਡੇ ਤੋਂ ਰੱਖੀ ਹੋਈ ਹੈ ਉਹ ਹੀ ਨਾ ਦਿਖੇਗੀ, ਤੇ ਪ੍ਰਭੂ ਸਾਡੇ ਤੋਂ ਖੁਸ਼ ਹੋਣਗੇ? ਜਿਹੜਾ ਕੰਮ ਪ੍ਰਭੂ ਸਾਨੂੰ ਦੇਣਾ ਚਾਹੁੰਦਾ, ਜੇ ਅਸੀਂ ਉਹੀ ਨਾ ਕਰਾਂਗੇ ਤੇ ਪ੍ਰਭੂ ਜੀ ਸਾਡੇ ਤੋਂ ਖੁਸ਼ ਹੋਣਗੇ? ਪ੍ਰਭੂ ਜੀ ਕਦੀ ਵੀ ਸਾਡੇ ਤੋਂ ਖੁਸ਼ ਨਹੀਂ ਹੋਣਗੇ। ਇਸ ਲਈ ਵਚਨ ਜਦੋਂ ਵੀ ਪੜ੍ਹੋ, ਰੂਹ ਸੱਚਾਈ ਨਾਲ ਪੜ੍ਹੋ ਤੇ ਪ੍ਰਭੂ ਨੂੰ ਬੋਲੋ ਕਿ ਪ੍ਰਭੂ ਸਾਨੂੰ ਚੱਲਣ ਦੀ ਹਿੰਮਤ ਵੀ ਦੇ, ਅਸੀਂ ਵਚਨ ਨੂੰ ਪੜ੍ਹੀਏ, ਸੁਣੀਏ ਤੇ ਉਹਦੇ ਉੱਤੇ ਚੱਲੀਏ ਵੀ, ਸਾਡਾ ਜੀਵਨ ਇੱਦਾਂ ਦਾ ਬਣ ਜਾਏ। ਹਾਲੇਲੂਇਆ। ਮੇਰਾ ਵਿਸ਼ਵਾਸ ਤੁਸੀਂ ਇਸ ਗੱਲ ਨੂੰ ਫੋਲੋ ਕਰੋਗੇ। ਹਾਲੇਲੂਇਆ। ਤੇ ਆਓ ਅਸੀਂ ਅੱਜ ਦੇ ਵਚਨ ਦੇ ਵੱਲ ਚੱਲਦੇ ਹਾਂ। ਪਹਿਲਾਂ ਪਰਮੇਸ਼ਰ ਦੀ ਪਵਿੱਤਰ ਆਤਮਾ ਦੀ ਅਗਵਾਈ ਲੈਂਦੇ ਕਿ ਪਰਮੇਸ਼ਰ ਸਾਡੀ ਅਗਵਾਈ ਕਰੇ ਅੱਜ ਦੇ ਵਚਨ ਨੂੰ ਸਮਝਣ ਦੇ ਲਈ, ਕਿਉਂਕਿ ਪਰਮੇਸ਼ਰ ਦਾ ਪਵਿੱਤਰ ਰੂਹ ਸਾਡੀ ਅਗਵਾਈ ਕਰੇਗਾ ਤੇ ਅੱਛੀ ਅੱਛੀ ਤਰੀਕੇ ਦੇ ਨਾਲ ਪਰਮੇਸ਼ਰ ਦੇ ਵਚਨ ਨੂੰ ਸਮਝਾਂਗੇ, ਪਰਮੇਸ਼ਰ ਦੇ ਹੁਕਮ ਨੂੰ ਸਮਝਾਂਗੇ ਕਿ ਪਰਮੇਸ਼ਰ ਸਾਨੂੰ ਵਚਨ ਦੇ ਦੁਆਰਾ ਸਿਖਾਉਣਾ ਕੀ ਚਾਹੁੰਦਾ। ਹਾਲੇਲੂਇਆ। ਸਰਵਸ਼ਕਤੀਮਾਨ, ਦਇਆਵਾਨ, ਦਿਆਲੂ, ਕਿਰਪਾਲੂ, ਮਹਾਨ ਸਾਮਰਥੀ ਪਿਤਾ ਪ੍ਰਭੂ ਯਿਸੂ ਮਸੀਹ, ਯਹੋਵਾ ਪਰਮੇਸ਼ਰ, ਪਵਿੱਤਰ ਆਤਮਾ ਜੀ, ਧੰਨਵਾਦ ਕਰਦੇ ਹਾਂ ਅੱਜ ਦੀ ਸੁੰਦਰ ਸ਼ਾਮ ਦੇ ਲਈ, ਅੱਜ ਦੇ ਸੁੰਦਰ ਇਸ ਦਿਨ ਦੇ ਲਈ ਪ੍ਰਭੂ ਜੋ ਤੁਸੀਂ ਬਖਸ਼ਿਆ ਖੁਦਾ, ਆਪਣੇ ਵਚਨਾਂ ਦੇ ਨਾਲ ਜੋੜੇ ਰੱਖਿਆ ਪ੍ਰਭੂ ਜੀ, ਪਾਪਾਂ ਤੋਂ ਦੂਰ ਰੱਖਿਆ ਪ੍ਰਭੂ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋਏ। ਪਿਤਾ ਜੀ, ਤੁਹਾਡੀ ਪਵਿੱਤਰ ਆਤਮਾ ਦੀ ਅਗਵਾਈ ਨੂੰ ਮੰਗਦੇ ਹਾਂ ਕਿ ਤੁਹਾਡਾ ਪਾਕ ਰੂਹ ਸਾਡੀ ਅਗਵਾਈ ਕਰੇ ਅੱਜ ਵਚਨ ਨੂੰ ਸਮਝਣ ਦੇ ਲਈ।
ਸਾਨੂੰ ਅਭਿਸ਼ੇਕ ਦੇ, ਸਾਨੂੰ ਮਸਹ ਦੇ, ਸਾਨੂੰ ਉਹ ਸਾਮਰਥ ਦੇ ਵਚਨ ਦੇ ਵਿੱਚੋਂ ਕਿ ਜਿਹਨੂੰ ਲੈ ਕੇ ਸਾਡੇ ਜੀਵਨ ਬਦਲ ਜਾਣ, ਸਾਡੇ ਜੀਵਨਾਂ ਦੇ ਦੁਆਰਾ ਹੋਰਾਂ ਦੇ ਜੀਵਨ ਵੀ ਬਦਲ ਜਾਣ, ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਜ਼ਿੰਦਾ ਨਾਮ ਦੇ ਵਿੱਚ। ਮੈਂ ਵਿਸ਼ਵਾਸ ਕਰਦੀ ਪ੍ਰਭੂ ਜੀ ਤੁਸੀਂ ਇਸ ਬੇਨਤੀ ਨੂੰ ਸੁਣ ਲਿਆ, ਤੁਹਾਡਾ ਪਾਕ ਰੂਹ ਸਾਡੇ ਵਿਚਕਾਰ ਹੈ, ਸਾਨੂੰ ਬੁੱਧ ਗਿਆਨ ਸਮਝ ਦਾ ਆਤਮਾ ਦੇਣ ਦੇ ਲਈ ਖੁਦਾਵੰਦ ਯਿਸੂ ਮਸੀਹ ਦੇ ਸਾਮਰਥੀ ਔਰ ਜ਼ਿੰਦਾ ਨਾਮ 'ਚ ਮੰਗਦੇ ਹਾਂ, ਆਮੀਨ, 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 ਹਾਲੇਲੂਇਆ। ਆਓ ਅਸੀਂ ਪੜ੍ਹਦੇ ਹਾਂ। ਅੱਜ ਅਸੀਂ ਪੜ੍ਹਾਂਗੇ ਯੂਹੰਨਾ ਦੀ ਇੰਜੀਲ ਉਹਦੀ ਤੇਰਾਂ ਬਾਬ, ਤੇਰਾਂ ਬਾਬ ਨੂੰ ਅਸੀਂ ਪੜ੍ਹਾਂਗੇ ਤੇ ਮੈਂ ਕੁਝ ਕੁਝ ਪੁਆਇੰਟ ਇਹਦੇ ਵਿੱਚ ਦੱਸਾਂਗੀ। ਜਿਹੜਾ ਮੇਨ ਪ੍ਰਭੂ ਦੀ ਗੱਲ ਦੱਸੀ ਆ, ਅਸੀਂ ਉਸ ਗੱਲ ਵੱਲ ਧਿਆਨ ਦੇਵਾਂਗੇ। ਹਾਲੇਲੂਇਆ। ਕਿਉਂਕਿ ਖੁਦਾਵੰਦ ਦੇ ਪਿਆਰੇ ਲੋਕੋ, ਪਰਮੇਸ਼ਵਰ ਨੇ ਇਸ ਤੇਰਾਂ ਦੇ ਵਿੱਚ ਨਾ ਆਪਣੇ ਚੇਲਿਆਂ ਦੇ ਪੈਰ ਧੋਤੇ ਆ। ਚੇਲਿਆਂ ਦੇ ਕੀ ਕੀਤੇ ਨੇ? ਪੈਰ ਧੋਤੇ ਨੇ। ਔਰ ਉਹ ਪੈਰ ਕਿਉਂ ਧੋਤੇ ਪਰਮੇਸ਼ਵਰ ਨੇ? ਕਿਉਂ ਪਰਮੇਸ਼ਵਰ ਨੇ ਆਪਣੇ ਚੇਲਿਆਂ ਦੇ ਪੈਰ ਧੋਤੇ? ਕੀ ਕਾਰਨ ਸੀ ਉਹਦਾ? ਕੀ ਸਿੱਖਿਆ ਪ੍ਰਭੂ ਸਾਨੂੰ ਦੇਣਾ ਚਾਹੁੰਦੇ ਇਸ ਵਚਨ ਦੇ ਦੁਆਰਾ? ਆਓ ਅਸੀਂ ਪੜ੍ਹਦੇ ਹਾਂ ਵਚਨ ਦੇ ਵਿੱਚ। ਅ, ਵਚਨ ਪੜ੍ਹਾਂਗੇ ਅਸੀਂ ਅ, ਤੇਰਾਂ ਉਹਦੀ ਬਾਰਾਂ ਨੂੰ ਪੜ੍ਹਾਂਗੇ। ਉਪਰੰਤ ਜਾਂ ਉਹ ਉਹਨਾਂ ਦੇ ਪੈਰ ਧੋ ਹਟਿਆ ਅਤੇ ਆਪਣੇ ਵਸਤਰ ਲੈ ਕੇ ਲੈ ਲਏ, ਤਾਂ ਫਿਰ ਬੈਠ ਕੇ ਉਹਨਾਂ ਨੂੰ ਆਖਿਆ ਕਿ ਤੁਸੀਂ ਸਮਝਦੇ ਹੋ ਕਿ ਮੈਂ ਤੁਹਾਡੇ ਨਾਲ ਕੀ ਕੀਤਾ ਹੈ? ਪ੍ਰਭੂ ਜੀ ਆਪਣੇ ਚੇਲਿਆਂ ਨੂੰ ਬੋਲ ਰਹੇ ਹੈ ਕਿ ਮੈਂ ਤੁਹਾਡੇ ਪੈਰ ਧੋਤੇ ਹੈ, ਤੁਸੀਂ ਸਮਝਦੇ ਹੋ ਕਿ ਮੈਂ ਤੁਹਾਡੇ ਨਾਲ ਕਿਉਂ ਇਦਾਂ ਕੀਤਾ? ਤੁਸੀਂ ਮੈਨੂੰ ਗੁਰੂ ਅਤੇ ਪ੍ਰਭੂ ਕਰਕੇ ਬੁਲਾਉਂਦੇ ਹੋ ਔਰ ਠੀਕ ਆਖਦੇ ਹੋ, ਕਿਉਂ ਜੋ ਮੈਂ ਹਾਂ। ਪ੍ਰਭੂ ਜੀ ਕਹਿੰਦੇ ਤੁਸੀਂ ਮੈਨੂੰ ਗੁਰੂ ਕਹਿ ਕੇ ਮੈਨੂੰ ਤੁਸੀਂ ਪੁਕਾਰਦੇ ਹੋ, ਪ੍ਰਭੂ ਕਹਿ ਕੇ ਪੁਕਾਰਦੇ ਹੋ, ਤੇ ਉਹ ਸੱਚ ਗੱਲ ਆ, ਮੈਂ ਹੀ ਪ੍ਰਭੂ ਹਾਂ, ਮੈਂ ਹੀ ਗੁਰੂ ਹਾਂ ਤੁਹਾਡਾ, ਇਹ ਸੱਚੀ ਗੱਲ ਆ। ਅੱਗੇ ਕੀ ਪ੍ਰਭੂ ਜੀ ਕਹਿੰਦੇ ਨੇ, ਸੋ ਜੇ ਮੈਂ ਗੁਰੂ ਅਤੇ ਪ੍ਰਭੂ ਹੋ ਕੇ ਤੁਹਾਡੇ ਪੈਰ ਧੋਤੇ ਤਾਂ ਚਾਹੀਦਾ ਹੈ ਜੋ ਤੁਸੀਂ ਵੀ ਇੱਕ ਦੂਸਰੇ ਦੇ ਪੈਰ ਧੋਵੋ। ਪ੍ਰਭੂ ਜੀ ਬੋਲਦੇ ਕਿ ਅਗਰ ਮੈਂ ਗੁਰੂ ਹੋ ਕੇ, ਤੁਹਾਡਾ ਪ੍ਰਭੂ ਹੋ ਕੇ ਮੈਂ ਤੁਹਾਡੇ ਪੈਰ ਧੋਤੇ ਐ, ਤੇ ਤੁਹਾਨੂੰ ਵੀ ਚਾਹੀਦਾ ਕਿ ਤੁਸੀਂ ਵੀ ਇੱਕ ਦੂਸਰੇ ਦੇ ਪੈਰ ਧੋਵੋ। ਲਿਖਿਆ, ਇਸ ਲਈ ਜੋ ਮੈਂ ਤੁਹਾਨੂੰ ਇੱਕ ਨਮੂਨਾ ਦੇ ਛੱਡਿਆ, ਤਾਂ ਜੋ ਜਿਵੇਂ ਮੈਂ ਤੁਹਾਡੇ ਨਾਲ ਕੀਤਾ ਤੁਸੀਂ ਵੀ ਤਿਵੇਂ ਹੀ ਕਰੋ। ਹਾਲੇਲੂਇਆ। ਹੁਣ ਸਮਝ ਆਂਦੀ ਆਤਮਾ ਵਾਲੀ ਕਿ ਪ੍ਰਭੂ ਕਹਿੰਦਾ ਜੋ ਮੈਂ ਤੁਹਾਡੇ ਲਈ ਕੀਤਾ ਮੈਂ ਚਾਹੁੰਦਾ ਤੁਸੀਂ ਵੀ ਕਰੋ। ਕੀ ਕੀਤਾ ਪ੍ਰਭੂ ਨੇ? ਆਪਣੇ ਆਪ ਨੂੰ ਉਹਨਾਂ ਸਾਹਮਣੇ ਕੀ ਕੀਤਾ? ਨੀਵਾਂ ਕੀਤਾ। ਪੜ੍ਹਦੇ ਹਾਂ, ਮੈਂ ਸੱਚ-ਸੱਚ ਆਖਦਾ ਹਾਂ ਭਈ ਨੌਕਰ ਆਪਣੇ ਮਾਲਕ ਤੋਂ ਵੱਡਾ ਨਹੀਂ, ਨਾ ਭੇਜਿਆ ਹੋਇਆ ਆਪਣੇ ਭੇਜਣ ਵਾਲੇ ਤੋਂ। ਜੇ ਤੁਸੀਂ ਇਹ ਗੱਲਾਂ ਜਾਣਦੇ ਹੋ ਤਾਂ ਧੰਨ ਹੋ। ਪਰਮੇਸ਼ਵਰ ਜੀ ਬੋਲਦੇ ਨੇ ਕਿ ਮੈਂ ਵੱਡਾ ਹੋ ਕੇ, ਮੈਂ ਪ੍ਰਭੂ ਹੋ ਕੇ, ਮੈਂ ਗੁਰੂ ਹੋ ਕੇ ਤੁਹਾਡੇ ਪੈਰ ਧੋ ਰਿਹਾ। ਮਤਲਬ ਮੈਂ ਅਧੀਨਗੀ 'ਚ ਰਹਿਣਾ ਜਾਣਦਾ, ਮੈਂ ਨੀਵਾਂ ਹੋਣਾ ਜਾਣਦਾ, ਮੈਂ ਨਮਰ ਹੰਬਲ ਹੋਣਾ ਜਾਣਦਾ। ਕਿਉਂਕਿ ਜਦੋਂ ਇਨਸਾਨ ਹੰਬਲ ਨਮਰ ਹੁੰਦਾ, ਨੀਵਾਂ ਹੁੰਦਾ ਤੇ ਪਰਮੇਸ਼ਰ ਉਹਨੂੰ ਉੱਚਾ ਕਰਦਾ। ਔਰ ਪ੍ਰਭੂ ਜੀ ਫੜਵਾਏ ਜਾਣ ਵਾਲੇ ਸੀ, ਇਸ ਲਈ ਪ੍ਰਭੂ ਨੇ ਆਪਣੇ ਚੇਲਿਆਂ ਦੇ ਪੈਰ ਧੋਤੇ, ਕਿਉਂਕਿ ਹੁਣ ਮੇਰਾ ਸਮਾਂ ਆ ਜਾਣਾ ਵਾ, ਮੈਂ ਆਪਣੇ ਨੂੰ ਨੀਵਾਂ ਕਰਾਂ ਤਾਂ ਕਿ ਮੇਰਾ ਪਰਮੇਸ਼ਰ ਮੈਨੂੰ ਉੱਚਾ ਕਰੇ, ਮੇਰਾ ਪਿਤਾ ਮੈਨੂੰ ਉੱਚਾ ਕਰੇ। ਤਾਂ ਉਹਨੇ ਚੇਲਿਆਂ ਸਾਹਮਣੇ ਇੱਕ ਮਿਸਾਲ ਵੀ ਰੱਖੀ ਕਿ ਅਗਰ ਤੁਸੀਂ ਚੇ- ਮੇਰੇ ਚੇਲੇ ਹੋ, ਤੁਸੀਂ ਮੇਰੀ ਸਿੱਖਿਆਵਾਂ ਤੇ ਚੱਲਦੇ ਹੋ, ਤੁਸੀਂ ਵੀ ਆਪਣਿਆਂ ਦੇ ਨਾਲ ਇਦਾਂ ਕਰਨਾ। ਤੁਸੀਂ ਆਪਣੇ ਆਪ ਨੂੰ ਵੱਡਾ ਸਾਬਤ ਕਰਕੇ ਨਹੀਂ ਦੱਸਣਾ ਕਿ ਮੈਂ ਬਹੁਤ ਵੱਡਾ ਵਾਂ, ਮੈਨੂੰ ਬੜਾ ਗਿਆਨ ਆ, ਮੈਨੂੰ ਬੜੀ ਬੁੱਧੀ ਹੈ, ਮੈਨੂੰ ਬੜੀ ਸਮਝ ਆ, ਮੇਰੇ ਵਰਗਾ ਤੇ ਕੋਈ ਹੈ ਨਹੀਂ। ਤੇ ਪ੍ਰਭੂ ਜੀ ਕਹਿੰਦੇ ਕਿ ਆਪਣੇ ਆਪ ਨੂੰ ਜਿਹੜਾ ਛੋਟਾ ਕਰ ਲੇਗਾ ਉਹ ਉੱਚਾ ਕੀਤਾ ਜਾਊਗਾ। ਤੇ ਪ੍ਰਭੂ ਜੀ ਆਪਣੇ ਆਪ ਨੂੰ ਚੇਲਿਆਂ ਸਾਹਮਣੇ ਹੁਣ ਉਹਨਾਂ ਨੇ ਨਮੂਨਾ ਦੱਸਣ ਦੇ ਲਈ ਉਹਨਾਂ ਦੇ ਪੈਰ ਧੋਂਦੇ, ਉਹਨਾਂ ਨੂੰ ਦੱਸਦੇ ਨੇ ਕਿ ਤੁਸੀਂ ਵੀ ਮੇਰੇ ਜਾਣ ਪਿੱਛੋਂ ਇਦਾਂ ਕਰਨਾ, ਤੁਸੀਂ ਇੱਕ ਦੂਸਰੇ ਦੀ ਅਧੀਨਗੀ ਵਿੱਚ ਰਹਿਣਾ। ਅਗਰ ਤੁਸੀਂ ਵੱਡੇ ਹੋ ਤੇ ਛੋਟਿਆਂ ਨੂੰ ਤੁੱਛ ਨਹੀਂ ਸਮਝਣਾ, ਇੱਜ਼ਤ ਦੇਣੀ ਔਰ ਆਪਣੇ ਆਪ ਨੂੰ ਛੋਟਾ ਵਿਖਾਣਾ, ਘਮੰਡ ਵਿੱਚ ਨਹੀਂ ਆਣਾ ਕਿ ਮੇਰੇ ਕੋਲ ਬੜਾ ਕੁਛ ਹੈ, ਮੈਨੂੰ ਤਾਂ ਬੜੀ ਨੌਲੇਜ ਹੈ, ਮੈਂ ਤੇ ਹੱਥ ਰੱਖਾਂ ਤੇ ਰੋਗੀ ਚੰਗੇ ਹੋ ਜਾਂਦੇ ਨੇ। ਨਹੀਂ ਨਹੀਂ, ਕਦੀ ਵੀ ਘਮੰਡ ਵਿੱਚ ਨਹੀਂ ਆਣਾ, ਨੀਵੇਂ ਬਣ ਕੇ ਰਹਿਣਾ। ਜਦੋਂ ਅਸੀਂ ਨੀਵੇਂ ਬਣ ਕੇ ਰਹਿੰਦੇ ਹਾਂ, ਅਸੀਂ ਪ੍ਰਭੂ ਦੇ ਸਾਹਮਣੇ ਉੱਚੇ ਕੀਤੇ ਜਾਂਦੇ ਹਾਂ। ਪ੍ਰਭੂ ਆਪਣੇ ਸਾਹਮਣੇ ਵੀ ਸਾਨੂੰ ਇੱਕ ਅੱਛੀ ਪਹਿਚਾਨ ਦਿੰਦਾ, ਅੱਛੀ ਅੱਛੀ ਪ੍ਰਭੂ ਦੀ ਨਜ਼ਰ ਵਿੱਚ ਅੱਛੇ ਧੀਆਂ ਪੁੱਤਰ ਬਣਦੇ ਹਾਂ, ਔਰ ਦੂਸਰੇ ਪਾਸੇ ਅਸੀਂ ਲੋਕਾਂ ਦੇ ਵਿੱਚ ਵੀ ਉੱਚੇ ਕੀਤੇ ਜਾਂਦੇ ਹਾਂ। ਇਸ ਟੌਪਿਕ ਤੇ ਬਹੁਤ ਸਾਰੇ ਵੀਡੀਓ ਬਣ ਸਕਦੀਆਂ ਨੇ ਔਰ ਮੈਂ ਇਹਨੂੰ ਕੰਟੀਨਿਊ ਰੱਖਾਂਗੀ, ਕੱਲ੍ਹ ਵੀ ਇਹਨੂੰ ਆਪਾਂ ਸੇ ਐਕਸਪਲੇਨ ਕਰਾਂਗੇ, ਕਿਉਂਕਿ ਮੈਂ ਚਾਹੁੰਦੀ ਕਿ ਉਹਦੀ ਇੱਕ ਇੱਕ ਲਾਈਨ ਤੁਹਾਨੂੰ ਸਮਝ ਆਏ ਕਿ ਪਰਮੇਸ਼ਵਰ ਨੇ ਇੱਦਾਂ ਆਪਣੇ ਚੇਲਿਆਂ ਨੂੰ ਕਿਉਂ ਬੋਲਿਆ। ਹਾਲੇਲੂਇਆ। ਪ੍ਰਭੂ ਇਹਨਾਂ ਵਚਨਾਂ ਦੇ ਦੁਆਰਾ ਤੁਹਾਨੂੰ ਬਰਕਤ ਦੇਵੇ, ਆਸ਼ੀਸ਼ ਦੇ। ਖੁਦਾਵੰਦ ਦੇ ਪਿਆਰੇ ਲੋਕੋ, ਪਰਮੇਸ਼ਵਰ ਨੇ ਸਾਨੂੰ ਬਹੁਤ ਸਾਰੇ ਹੁਕਮ ਦਿੱਤੇ ਨੇ। ਪਰਮੇਸ਼ਵਰ ਸਾਨੂੰ ਧਰਤੀ ਤੇ ਇਸ ਲਈ ਭੇਜਿਆ ਕਿ ਅਸੀਂ ਦੇਖੋ ਪ੍ਰਭੂ ਦੀ ਨਜ਼ਰਾਂ ਵਿੱਚ ਅਸੀਂ ਉੱਚੇ ਹਾਂ, ਅਸੀਂ ਨੀਵੇਂ ਨਹੀਂ ਹਾਂ। ਪ੍ਰਭੂ ਦੇ ਨਜ਼ਰਾਂ ਵਿੱਚ ਅਸੀਂ ਉੱਚੇ ਹਾਂ, ਉਹਦੇ ਜਨ ਆ, ਉਹਦੇ ਧੀਆਂ ਪੁੱਤਰਾਂ ਦੇ ਅਸੀਂ ਉੱਚੇ ਕੀਤੇ ਗਏ ਹਾਂ। ਪਰ ਸਾਨੂੰ ਜਿਹੜੇ ਦੇਖੋ ਅਗਰ ਕੋਈ ਗਰੀਬ ਬੰਦਾ, ਹੁਣ ਅਸੀਂ ਉੱਚੇ ਕੀਤੇ ਗਏ ਹਾਂ, ਕੀ ਅਸੀਂ ਉਹਨੂੰ ਠੋਕਰ ਮਾਰਾਂਗੇ? ਕੀ ਉਹਨੂੰ ਅਸੀਂ ਖਵਾਵਾਂਗੇ ਨਹੀਂ? ਅਗਰ ਮੇਰੇ ਕੋਲ ਜ਼ਿਆਦਾ ਬੁੱਧੀ ਹੈ, ਦੂਜਾ ਬੰਦਾ ਨਾ ਬੁੱਧ ਹੈ, ਕੀ ਮੈਂ ਉਹਦਾ ਮਖੌਲ ਉਡਾਵਾਂਗੀ? ਜਿੰਨਾ ਕੋਈ ਆਪਾਂ ਛੋਟੇ ਬਣ ਜਾਵਾਂਗੇ, ਓਨਾ ਪ੍ਰਭੂ ਸਾਨੂੰ ਉੱਚਾ ਕਰੇਗਾ। ਜਿੰਨਾ ਅਸੀਂ ਨਮਰ ਵਿੱਚ ਹੰਬਲ ਰਹਿ ਕੇ ਜੀਵਨ ਨੂੰ ਬਤੀਤ ਕਰਾਂਗੇ, ਪ੍ਰਭੂ ਉਨਾ ਹੀ ਸਾਨੂੰ ਉੱਚਾ ਕਰੇਗਾ। ਹਾਲੇਲੂਇਆ। ਮੇਰਾ ਵਿਸ਼ਵਾਸ ਹੈ ਕਿ ਜੋ ਮੈਸੇਜ ਪ੍ਰਭੂ ਨੇ ਸਾਨੂੰ ਅੱਜ ਦਿੱਤਾ, ਤੁਸੀਂ ਔਰ ਮੈਂ ਸਮਝ ਲਿਆ, ਔਰ ਅਸੀਂ ਜਦੋਂ ਇਸ ਮੈਸੇਜ ਨੂੰ ਲੈ ਕੇ ਚੱਲਾਂਗੇ, ਸਾਡੇ ਜੀਵਨ ਬਦਲ ਜਾਣਗੇ। ਹਾਲੇਲੂਇਆ। ਅੱਖਾਂ ਨੂੰ ਬੰਦ ਕਰੋ, ਆਓ ਅਸੀਂ ਪ੍ਰਾਰਥਨਾ ਦੇ ਵੱਲ ਚੱਲਦੇ ਹਾਂ। ਪ੍ਰਭੂ ਜੀ, ਧੰਨਵਾਦ ਕਰਦੇ ਹਾਂ ਅੱਜ ਸੁੰਦਰ ਇਸ ਵਚਨ ਦੇ ਲਈ। ਪ੍ਰਭੂ ਜੀ, ਤੁਸੀਂ ਸਾਨੂੰ ਹੰਬਲ ਰਹਿਣਾ ਸਿਖਾਇਆ ਪ੍ਰਭੂ ਜੀ, ਕਿਉਂਕਿ ਤੁਸੀਂ ਆਪ ਪ੍ਰਭੂ ਹੋ ਕੇ, ਤੁਸੀਂ ਗੁਰੂ ਹੋ ਕੇ ਪ੍ਰਭੂ ਜੀ ਆਪ ਹੰਬਲ ਬਣੇ ਪ੍ਰਭੂ ਜੀ, ਆਪ ਨਮਰ ਬਣੇ ਪ੍ਰਭੂ ਜੀ, ਆਪ ਦੀਨ ਬਣੇ ਪ੍ਰਭੂ ਜੀ। ਤੁਸੀਂ ਸਾਨੂੰ ਵੀ ਪ੍ਰਭੂ ਜੀ ਹੰਬਲ ਔਰ ਦੀਨ ਹੋਣ ਲਈ ਕਿਹਾ ਪ੍ਰਭੂ ਜੀ। ਪ੍ਰਭੂ ਜੀ, ਅਸੀਂ ਤੁਹਾਡੀ ਆਗਿਆ ਨੂੰ ਕਬੂਲ ਕਰਦੇ ਹਾਂ ਪ੍ਰਭੂ ਜੀ।
ਜੋ ਕੁਝ ਵੀ ਹੈ ਪ੍ਰਭੂ, ਸਭ ਕੁਝ ਤੁਹਾਡਾ ਹੀ ਹੈ ਪ੍ਰਭੂ ਜੀ, ਸਾਡਾ ਸਾਡੇ ਵਿੱਚ ਕੁਝ ਨਹੀਂ ਹੈ ਮੇਰੇ ਪ੍ਰਭੂ ਜੀ। ਮੇਰੇ ਪਿਤਾ ਜੀ, ਅੱਜ ਦਾ ਵਚਨ ਪੜ੍ਹਿਆ, ਸੁਣਿਆ, ਸਮਝਿਆ ਜਾਣਾ ਪ੍ਰਭੂ ਜੀ, ਸਾਡੇ ਜੀਵਨ ਸੌ ਗੁਣਾ ਬਰਕਤ ਨੂੰ ਲੈ ਕੇ ਆ ਚੁੱਕਿਆ ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ 'ਚ, ਆਮੀਨ। ਜੀ ਜਿੱਦਾਂ ਤੁਸੀਂ ਪ੍ਰਭੂ ਜੀ ਚੇਲਿਆਂ ਨੂੰ ਉੱਚਾ ਕੀਤਾ ਪ੍ਰਭੂ ਜੀ, ਚੇਲੇ ਤੁਹਾਡੇ ਪਿੱਛੇ ਚੱਲੇ ਔਰ ਵੱਡੇ ਵੱਡੇ ਕੰਮ ਉਹਨਾਂ ਨੇ ਕੀਤੇ ਪ੍ਰਭੂ ਜੀ। ਇਹ ਬੱਚੇ ਵੀ ਪ੍ਰਭੂ ਦੇਖਣ ਸੁਣਨ ਵਾਲੇ ਭੈਣ ਭਾਈ ਪ੍ਰਭੂ ਜੀ ਤੇਰੇ ਚੇਲੇ ਬਣ ਜਾਣ ਖੁਦਾਵੰਦ। ਜਿੱਦਾਂ ਇਹਨਾਂ ਨੇ ਉਹਨਾਂ ਨੇ ਵੱਡੇ ਵੱਡੇ ਕੰਮ ਕੀਤੇ ਪ੍ਰਭੂ ਜੀ, ਇਹ ਵੀ ਵੱਡੇ ਵੱਡੇ ਕੰਮ ਕਰਨ ਆਪਣੇ ਜੀਵਨ ਦੇ ਵਿੱਚ ਪ੍ਰਭੂ ਜੀ। ਇਹ ਵਚਨਾਂ ਦੇ ਜੀਵਨ ਦੇ ਤੀਹ ਨਹੀਂ, ਸੱਠ ਨਹੀਂ, ਬਲਕਿ ਸੌ ਗੁਣਾ ਫਲਾਂ ਨੂੰ ਲੈ ਕੇ ਆਏ ਪ੍ਰਭੂ ਜੀ। ਤੁਹਾਡਾ ਵਚਨ ਕਹਿੰਦਾ ਧੰਨ ਨੇ ਉਹ ਜੋ ਮੇਰੇ ਵਚਨ ਨੂੰ ਸੁਣਦੇ ਤੇ ਉਹਦੇ ਤੇ ਚੱਲਦੇ ਨੇ ਪ੍ਰਭੂ ਜੀ। ਵਚਨ ਇਹਨਾਂ ਨੇ ਸੁਣ ਲਿਆ, ਹੁਣ ਇਹ ਚੱਲਣ ਵੀ ਪ੍ਰਭੂ ਜੀ, ਜਦੋਂ ਚੱਲਣ ਤੇ ਵੱਡੀ ਬਰਕਤ ਇਹਨਾਂ ਦਾ ਹਿੱਸਾ ਹੈ, ਵੱਡਾ ਛੁਟਕਾਰਾ ਇਹਨਾਂ ਦਾ ਹਿੱਸਾ ਹੈ ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਜ਼ਿੰਦਾ ਨਾਮ ਦੇ ਵਿੱਚ, ਆਮੀਨ। ਗੋਡ ਬਲੈਸ you all. ਫਿਰ ਮਿਲਾਂਗੇ ਖੁਦਾਵੰਦ ਦੀ ਪਵਿੱਤਰ ਹਜ਼ੂਰੀ ਦੇ ਵਿੱਚ। ਜੈ ਮਸੀਹ ਦੀ ਸਾਰਿਆਂ ਨੂੰ।